Low BP ਰਹਿਣਾ ਬਹੁਤ ਵੱਡੀ ਸਮੱਸਿਆ ਹੁੰਦੀ ਹੈਗੀ, ਬਹੁਤ ਜ਼ਿਆਦਾ ਇਹ ਕਾਮਨ ਆਮ ਹੀ ਹੈਗੀ, ਆਪਣੇ ਇਹ ਪੀਰ ਭੰਗਾਂ 'ਚ ਰਹਿੰਦੀ ਹੈ ਪ੍ਰੋਬਲਮ, ਜਿਹੜਾ ਬੀਪੀ ਲੋ ਰਹਿਣਾ। ਜਦੋਂ ਬੀਪੀ ਲੋ ਹੁੰਦਾ, ਆਪਾਂ ਨੂੰ ਕੀ ਸੰਕੇਤ ਮਿਲਦਾ, ਕੀ ਲੱਛਣ ਹੁੰਦੇ, ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਆਂਗੇ। ਸਭ ਤੋਂ ਪਹਿਲਾਂ ਜਦੋਂ ਬੀਪੀ ਲੋ ਹੁੰਦਾ ਆਪਣਾ, ਉਹਦੇ ਪਿੱਛੇ ਕੋਈ ਕਾਰਨ ਹੁੰਦਾ, ਉਹ ਕੋਈ ਬਿਮਾਰੀ ਦਾ ਸੰਕੇਤ ਹੁੰਦਾ ਹੈਗਾ ਵੀ ਬੀਪੀ ਲੋ ਰਹਿੰਦਾ, ਕੀ ਕਾਰਨ ਇਹਦੇ ਪਿੱਛੇ। ਅੱਜ ਆਪਾਂ ਗੱਲ ਕਰਦੇ ਹਾਂ ਵੀ ਲੋ ਕਿਉਂ ਹੋ ਜਾਂਦਾ ਬੀਪੀ। ਜਦੋਂ ਬੀਪੀ ਲੋ ਹੁੰਦਾ, ਆਪਾਂ ਨੂੰ ਸੰਕੇਤ ਕੀ ਮਿਲਦਾ? ਸਭ ਤੋਂ ਪਹਿਲਾਂ ਜਦੋਂ ਆਪਾਂ ਉੱਠ ਕੇ ਖੜ੍ਹੇ ਹੁੰਦੇ ਆ, ਇੱਕੇ ਦਮ ਅੱਖਾਂ ਮੂਹਰੇ ਹਨੇਰਾ ਆ ਜਾਂਦਾ ਗਾ, ਆਪਾਂ ਨੂੰ ਧੁੰਦਲਾ ਦਿੰਦਾ ਹੈਗਾ। ਬੇਹੋਸ਼ੀ ਦਾ ਕਾਰਨ ਹੋ ਸਕਦਾ ਹੈਗਾ, ਇੱਕਦਮ ਬੇਹੋਸ਼ ਵੀ ਹੋ ਸਕਦਾ, ਇੰਨਾ ਬੀਪੀ ਲੋ ਹੋ ਜਾਂਦਾ ਹੈਗਾ। ਦੂਸਰੀ ਗੱਲ ਆ, ਜਦੋਂ ਬੀਪੀ 100/60, 100/60 ਹੁੰਦਾ ਹੈਗਾ, ਉਹਨੂੰ ਆਪਾਂ ਲੋ ਬੀਪੀ ਬੋਲਦੇ ਆਂਗੇ। ਕਈ ਵਾਰੀ ਇਦੋਂ ਵੀ ਲੋ ਹੁੰਦਾ ਹੈਗਾ, ਕਿਸੇ ਦਾ 90 ਹੁੰਦਾ, 90/60 ਜਾਂ 50 ਹੋ ਜਾਂਦਾ ਨਾ ਨੀਚੇ ਵਾਲਾ, ਉਦੋਂ ਬੀਪੀ ਲੋ ਹੁੰਦਾ ਹੈਗਾ। ਉਹਦੇ ਲੱਛਣ ਮਹਿਸੂਸ ਇਹੀ ਹੁੰਦਾ, ਜਦੋਂ ਆਪਾਂ ਇੱਕਦਮ ਉੱਠ ਕੇ ਖੜ੍ਹੇ ਹੁੰਦੇ, ਆਪਣੇ ਅੱਖਾਂ ਮੂਹਰੇ ਧੁੰਦਲਾ ਹਨੇਰਾ ਆਉਣ ਲੱਗ ਜਾਂਦਾ, ਇੱਕਦਮ ਚੱਕਰ ਆਉਂਦੇ ਆ, ਉਲਟੀ ਵਾਂਗੂ ਮਨ ਕਰਦਾ ਆਪਣਾ, ਤੇ ਕਈ ਵਾਰੀ ਉਲਟੀ ਆ ਵੀ ਜਾਂਦੀ ਹੈਗੀ ਆਪਾਂ ਨੂੰ, ਹੈ ਨਾ। ਜੀ ਕੱਚਾ ਹੋ ਜਾਂਦਾ ਹੈਗਾ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ, ਕਈ ਵਾਰੀ ਬੈਠਾ ਬੈਠਾ ਬੰਦਾ ਸਾਹ ਔਖੇ ਲੈਣ ਲੱਗ ਜਾਂਦਾ ਹੈਗਾ, ਚੱਕਰ ਆਉਂਦੇ ਹੈਗੇ, ਧੁੰਦਲਾ ਹੋ ਗਿਆ, ਥਕਾਨ ਮਹਿਸੂਸ ਹੁੰਦੀ ਹੈ, ਕਮਜ਼ੋਰੀ, ਦਿਲ ਦੀ ਧੜਕਣ, ਸਿਰ ਦਰਦ ਬਹੁਤ ਰਹਿਣ ਲੱਗ ਜਾਂਦਾ ਹੈਗਾ। ਕਾਰਨ ਇਹਦੇ ਕਈ ਬਣ ਜਾਂਦੇ ਹੈਗੇ ਆਪਣੇ, ਹੈ ਨਾ। ਜਦੋਂ ਕਾਰਨ ਕੀ ਕਹਿ ਸਕਦੇ ਹਾਂ ਆਪਾਂ, ਜੇ ਮੰਨ ਲਓ ਜ਼ਿਆਦਾ ਧੁੱਪ 'ਚ ਕੰਮ ਕਰਨਾ, ਟਾਈਮ 'ਤੇ ਖਾਣਾ ਨਾ ਖਾਣਾ, ਜਾਂ ਕੋਈ ਮੰਨ ਲਓ ਕੋਈ ਡੀਹਾਈਡਰੇਸ਼ਨ ਲਾ ਲਓ, ਪਾਣੀ ਦੀ ਘਾਟ ਲਾ ਲਓ, ਇਹਦੇ ਪਿੱਛੇ ਕਈ ਕਾਰਨ ਬਣ ਜਾਂਦੇ ਹੁੰਦੇ ਹੈਗੇ, ਹੈ ਨਾ। ਕਾਰਨ ਮਤਲਬ ਕਈ ਵਾਰੀ ਕੋਈ ਆਇਰਨ ਦੀ ਪ੍ਰੋਬਲਮ ਹੋ ਸਕਦੀ ਹੈਗੀ ਆਪਣੀ ਗੰਭੀਰ, ਵੀ ਕਿਉਂ ਬੀਪੀ ਲੋ ਰਹਿੰਦਾ ਹੈਗਾ ਇਹਦਾ। ਜਦੋਂ ਵੀ ਤੁਹਾਨੂੰ ਲੱਗੇ ਇਸ ਤਰ੍ਹਾਂ ਵੀ ਇਹੋ ਜਿਹੇ ਲੱਛਣ ਦਿਸਣ, ਉਦੋਂ ਤੁਰੰਤ ਆਪਣੇ ਡਾਕਟਰ ਨਾਲ ਸਲਾਹ ਕਰੋ, ਬੀਪੀ ਚੈੱਕ ਕਰਾਓ ਆਪਣਾ। ਚੈੱਕ ਕਰਾਉਣ ਤੋਂ ਬਾਅਦ ਜਦੋਂ ਤੁਹਾਨੂੰ ਵਾਰ-ਵਾਰ ਇਹ ਸਮੱਸਿਆ ਆਉਂਦੀ ਹੈਗੀ, ਉਹਦੇ ਪਿੱਛੇ ਕੋਈ ਕਾਰਨ ਹੁੰਦਾ ਹੈਗਾ ਵੀ ਬੀਪੀ ਲੋ ਕਿਉਂ ਰਹਿੰਦਾ, ਆਪਣੀ ਟੈਸਟ ਕਰਾਓ। ਕਈ ਵਾਰੀ ਕੋਈ ਗੰਭੀਰ ਸਮੱਸਿਆ ਨਿਕਲ ਆਉਂਦੀ ਹੈਗੀ, ਹੈ ਨਾ। ਗੰਭੀਰ ਸਮੱਸਿਆ ਦਾ ਕਾਰਨ ਵੀ ਬਣ ਜਾਂਦੀ, ਕਈ ਵਾਰੀ ਬੰਦੇ ਦੀ ਜਾਨ ਵੀ ਜਾ ਸਕਦੀ ਹੁੰਦੀ ਹੈ ਜਿਹਦੇ ਵਿੱਚ ਬੀਪੀ ਲੋ ਹੋ ਜਾਂਦਾ, ਹੱਥ ਪੈਰ ਠੰਡੇ ਹੋ ਜਾਂਦੇ ਆ ਮਰੀਜ਼ ਦੇ, ਹੈ ਨਾ। ਕਈ ਵਾਰੀ ਬੇਹੋਸ਼ ਹੋ ਕੇ ਬੰਦਾ ਡਿੱਗ ਵੀ ਪੈਂਦਾ ਹੈਗਾ, ਹੱਥ ਪੈਰ ਸੌਣ ਲੱਗ ਜਾਂਦੇ ਹੈਗੇ, ਕਈ ਕਾਰਨ ਬਣ ਜਾਂਦੇ ਹੈਗੇ। ਇਹ ਬਹੁਤ ਸਮੱਸਿਆ ਬਹੁਤ ਵੱਡੀ ਹੁੰਦੀ ਇਹ। ਜਦੋਂ ਦੂਸਰੀ ਗੱਲ ਆ ਜਾਂਦੀ ਹੈ, ਭੁੱਖ ਘੱਟ ਲੱਗਦੀ ਹੈਗੀ, ਜੀ ਕੱਚਾ ਹੋਣ ਲੱਗ ਜਾਂਦਾ ਹੈਗਾ। ਜਦੋਂ ਕੋਈ ਵੀ ਸਮੱਸਿਆ ਇਹੋ ਜਿਹੀ ਲੱਗਦੀ ਹੈ ਤੁਹਾਨੂੰ, ਆਪਣੇ ਨਿੱਜੀ ਡਾਕਟਰ ਨਾਲ ਸਲਾਹ ਕਰੋ। ਇਹੋ ਜਿਹੀ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।